ਜਾ ਬੈਠਾ ਹੋਣਾ ਜਮ ਕਾਂ ਦਾ ਵਾਲਾ ਹੋਰ ਫਿਰ ਮਲਾਮਾ ਕੀ ਕੀ ਹੋਇਆ ਸਰ ਲਵਾਉਣ ਹੀ ਚੱਲੇ ਆ ਗਲਤ ਨਵਾਲੇ ਘਰੋਂ ਮੁੰਡੇ ਨੇ ਲਵਾਉਣ ਹੀ ਚੱਲੇ ਆ ਹਾਂਜੀ ਟਿਕਾ ਸਟੀਅਰਿੰਗ ਦਾ ਵੀ ਫਰਕ ਆ ਅੱਗੇ ਜਿਹੜਾ ਉਪ ਗਾਰਡ ਲਵਾਇਆ ਦਾ ਉਹ ਵੀ ਬ੍ਰਾਂਡ ਦਾ ਬਕਸੇ ਵੈਣ ਹਾਂਜੀ ਸਾਰਾ ਕੁਝ ਸਾਰ ਲਵਾਉਣ ਕੱਲੇ ਵਸਾਕੀ ਲੈਣਾ ਸੋਰੀ ਹਾਂਜੀ ਹਾਰਨ ਤੇ ਲਵਾਉਣ ਕੱਲੇ ਸਾਰੇ ਇੱਕ ਦਿਨ ਦੀ ਕਰਾਉਣੀ ਆ ਵਿੱਚ ਫੇਰ ਲਵਾ ਦੇਣਾ ਹਾਂਜੀ ਸਾਕੀ ਜਾਣ ਕਰਕੇ ਲਵਾਇਆ ਸੀ ਹਾਂਜੀ ਹਾਂਜੀ ਚੱਲ ਜਾਣਾ ਕੱਲ ਫੇਰ ਪਰਸ ਵਾਂਗ ਲਵਾ ਦੇਣੀ ਆ ਹਾਰਨ ਤੇ ਲਵਾਉਣ ਕੱਲੇ ਹਾਰਨ ਤੇ ਗਲਤ ਲਵਾ ਲਿਆ ਆ ਤੋਂ ਡੇਡਾ ਇਹ ਵੱਡੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਚ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜਿਹਨਾਂ ਦੇ ਮਾਪਿਓ ਜੇ ਮੰਨਦੇ ਹੁਣ ਬੱਚੇ ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਇੱਥੇ ਕਰਨੇ ਚਲਾਨ ਇਹਨਾਂ ਨੇ ਕਰਨੇ ਆ ਜੀ ਜਿਹੜੇ ਹਾਈ ਕੋਰਟ ਜਾਂ ਅਦਾਲਤ ਵੱਲੋਂ ਵੀ ਬਣਾਈ ਆ ਕਿ ਇਹਦੇ ਵੱਡੇ ਵੱਡੇ ਮੜਗਾੜ ਜਾਂ ਵੱਡੇ ਬਕਸ਼ੇ ਨਹੀਂ ਲੱਗਣੇ ਚਾਹੀਦੇ ਹਾਂਜੀ ਉਹ ਆਈਆਂ ਸਰਕਾਰ ਵੱਲੋਂ ਚਿੱਠੀਆਂ ਆ ਤਾਂ ਇਹਨਾਂ ਨੂੰ ਰੋਕੀਦਾ ਜੀ ਉਤਰਾਂ ਕਿਉਂ ਸਾਡਾ ਕਿਹੜਾ ਕੋਈ ਇਹਨਾਂ ਕੋਈ ਵੈਰ ਆਈ ਤੇ ਇਹੋ ਜੀ ਵੀ ਇਹ ਬੱਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਕੀ ਲੱਗਦਾ ਜੇਕਰ ਟਰੈਕਟਰ ਨੂੰ ਪਾਈ ਚਾਂਸ ਕਿਸੇ ਗੱਡੀ ਨਾਲ ਲੱਗ ਜੇ ਸਕੂਟਰ ਨਾਲ ਲੱਗ ਜੇ ਨੁਕਸਾਨ ਕੀ ਹੋ ਸਕਦਾ ਇਹ ਲਾ ਕੇ ਬੈ ਜੀ ਇਹਨੇ ਕੀ ਛੱਡਣਾ ਇਹ ਬੰਪਰਾਂ ਲੋਹੇਦਾਰ ਬੜਾ ਵੱਡਾ 3 ਫੁੱਟ ਟਰੈਕਟਰ ਤੋਂ ਅੱਗੇ ਆ ਜੀ ਨਚਾਂ ਤੇ ਬਹੁਤ ਜ਼ਿਆਦਾ ਹੋਦਾ ਹੱਸਦਾ ਉੱਥੇ ਹਾਰ ਦੇ ਇਹਨਾਂ ਨੇ ਬਾਹਰ ਖੇਤੀਬਾੜੀ ਦਾ ਕੰਮ ਆ ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ ਮੈਂ ਦਾਤਰ ਪਿੰਡੂ ਖੇਤਰ ਦੇ ਵਿੱਚ ਰਹਿਣਾ ਇਹ ਰਸਵੇਰਾ ਹੋ ਜਾਂਦਾ ਕੰਮਕਾਰ ਨੇ ਇਹਨਾਂ ਦੇ ਮਾੜਾ ਮੋਟਾ ਦਿੱਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਜੀ ਬਾਸੇਦਾਰ ਲਿਓਨੇ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਦੋਂ ਬਾਅਦ ਜੋ ਬਣਦੀ ਕਾਰਵਾਈ ਕਰਦੇ ਆਂਗੇ